ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਸੰਤਗਿਰੀ ਜੋ ਮਾਤਾ ਜੀ ਮਾਨਪੁਰ ਵਾਲੇ ਹੋਏ ਹੈ, ਮਾਤਾ ਤੇਜ ਕੌਰ ਜੀ, ਜਿਹਨਾਂ ਦੀ ਹੁਣ ਅਸੀਂ ਮੇਰੇ ਖਿਆਲ ਬਰਸੀ ਸੀ ਮਾਤਾ ਜੀ ਮਹਾਰਾਜ ਦੀ, ਕੱਲ੍ਹ ਕੱਲ੍ਹ ਪਰਸੋਂ ਅਸੀਂ ਗਏ ਸੀ ਮੱਥਾ ਟੇਕਣ ਮਾਨਪੁਰ।
ਹਾਂਜੀ। ਹਾਂਜੀ।
ਉਹਨਾਂ ਦੇ ਬਚਨ ਜਾ ਬਚਨ ਦੱਸਦਾ ਤੁਹਾਨੂੰ। ਮਾਤਾ ਜੀ ਕਿਹਾ ਕਰਦੇ ਸੀ, ਜਦ ਭਾਈ ਸ- ਮਨ ਦੇ ਸਾਰੇ ਫੁਰਨੇ ਮਰ ਜਾਣ, ਕੋਈ ਸੰਕਲਪ ਵਿਕਲਪ ਨਾ ਰਹੇ, ਨਾ ਆਪਣਾ, ਨਾ ਪਰਿਵਾਰ ਦਾ, ਨਾ ਸੰਸਾਰ ਦਾ, ਕਿਸੇ ਹਰ ਪਾਸੋਂ ਟੁੱਟ ਜਾਵੇ, ਅਫੁਰ ਹੋ ਜਾਵੇ ਬੰਦਾ, ਫੁਰਨਿਆਂ ਤੋਂ ਰਹਿਤ ਹੋ ਜੇ, ਅਫੁਰ ਹੋ ਕੇ ਜਦੋਂ ਪਰਮਾਤਮਾ ਲਈ ਉਹ ਪਰਮਾਤਮਾ ਭਗਤੀ ਕਰਨੀ ਹੈ ਨਾ, ਉਹ ਸੰਤਗਿਰੀ ਦੀ ਪਹਿਲੀ ਪੌੜੀ ਹੈ।
ਹਾਂਜੀ। ਜੀ। ਕੋਈ ਫੁਰਨਾ ਨਹੀਂ ਹੋਵੇ।
ਕੋਈ ਫੁਰਨਾ ਮਨ ਚ ਨਾ ਰਹੇ, ਕੁਛ ਇਹਦਾ ਵੀ ਮੈਨੂੰ ਇਹ ਚਾਹੀਦਾ, ਹਰ ਸਾਰੇ ਸੰਕਲਪ ਵਿਕਲਪ ਸਾਰੇ ਮਨ ਦੇ ਮਰ ਜਾਣਾ।
ਜੀ।
ਜਿਵੇਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਦੀ ਪੰਕਤੀ ਹੈ ਨਾ, ਵੀ ਸਭ ਕੁਝ ਛੱਡ ਕੇ ਇਹ ਜਦੋਂ ਵਾਹਿਗੁਰੂ ਦੇ ਇਸ ਰਾਹ ਤੇ ਤੁਰਾਂਗੇ,
ਜੀ। ਹਾਂਜੀ।
ਬਹੁਤ ਇਹਨਾਂ ਬਾਬਾ ਜੀ ਸਾਹਿਬ ਦਾ ਸਤਿਕਾਰ ਕਰਿਆ ਕਰਦੇ ਸੀ।
ਫਿਰ ਕਿਆ ਕਹਿੰਦੇ, ਸੰਤਗਿਰੀ ਦੀ ਪਹਿਲੀ ਪੌੜੀ। ਇਹ ਪਤਾ ਨਹੀਂ ਕਿਰਪਾ ਕਿਹੜੀ ਜਗ੍ਹਾ ਜਾ ਕੇ ਮਹਾਰਾਜ ਕਰਦੇ ਆ, ਕਿਹੜੀ ਪੌੜੀ ਤੇ ਕਰਦੇ ਆ।
ਬਾਬਾ ਜੀ ਕਈ ਵਾਰ ਸੰਗਤ ਉੱਥੇ ਭੇਜ ਦੇਣੀ ਇੱਥੇ ਮਾਨਪੁਰ।
ਤੇ ਮਾਨਪੁਰ ਵਾਲੇ ਮਾਤਾ ਜੀ ਨੇ ਕਹਿਣਾ, ਜਾਓ ਭਾਈ, ਉਹਨਾਂ ਕੋਲ ਸੰਗਤ ਜਾਣੀ, ਸਾਡੀ ਮੇਰੇ ਮੇਰੇ ਗਰੀਬਣੀ ਕੋਲ ਕਿਆ ਏ, ਜਾਓ ਉਹ ਉਹ ਸੰਤ, ਉਹ ਬੜੇ ਸੰਤ ਹੈ, ਉਹੀ ਤੁਹਾਨੂੰ ਸਭ ਕੁਝ ਬਖਸ਼ਣਗੇ। ਉੱਨੀ ਸੌ ਸਤਾਸੀ ਚ ਸੱਚਖੰਡ ਗਏ ਆ ਮਾਤਾ ਜੀ।
ਅੱਛਾ ਜੀ।
ਮਾਤਾ ਜੀ ਉਦੋਂ ਮੇਰੇ ਸ- ਅਸੀਂ ਪਹਿਲੀ ਵਾਰ ਗਏ ਸੀ, ਪਾਪਾ ਜੀ ਨਹੀਂ, ਮਾਤਾ ਜੀ ਦੇ ਭੋਗ ਤੇ ਗਏ ਸੀ ਅਸੀਂ। ਦਰਸ਼ਨ ਤਾਂ ਮੈਂ ਮਾਤਾ ਜੀ ਸਾਹਿਬ ਦੇ ਨਹੀਂ ਕੀਤੇ।
ਜੀ।
ਵੀ ਇਹ ਹੈ, ਬਾਬਾ ਜੀ ਮਹਾਰਾਜ ਦੇ ਨਾਲ ਬਾਬਾ ਧਿਆਨੂ ਮਾਜਰੇ ਵਾਲਿਆਂ ਦੇ ਬਹੁਤ ਦਰਸ਼ਨ ਕੀਤੇ ਹੈ ਤੇ ਬਾਬਾ ਜੀ ਗੰਡਵਾ ਸਾਹਿਬ ਵਾਲਿਆਂ ਦੇ।
ਜੀ। ਜੀ।
ਮਨ ਦੀ ਨਿਰਮਲਤਾ ਤੇ ਖੜੀ ਹੈ, ਮਨ ਦੀ ਅੰਦਰਲੀ ਅਵਸਥਾ ਦਾ ਨਾਮ, ਬਾਹਰਲਾ ਭੇਖ ਕੋਈ ਵੀ ਹੋਵੇ,
ਜੀ। ਜੀ।
ਬਾਹਰਲਾ ਭੇਖ ਜਿਹਾ ਜਿਹਾ ਮਰਜ਼ੀ, ਤੁਹਾਨੂੰ ਆਪਾਂ ਥੋੜ੍ਹੀ ਸੋਚ ਸਕਦੇ ਵੀ ਨਹੀਂ ਆਹ ਕਰੇ, ਇੱਦਾਂ ਕਰਿਆ।
ਜੀ।
ਹੁਣ ਇਹ।